AAPKI AWAJ, समाचार आप तक।
ਜਿਹੜੇ ਬੀਡੀਪੀ ਸਾਹਿਬ ਦੀ ਇਨਕੁਆਇਰੀ ਤੇ ਜਿਹੜਾ ਦਰਜ ਹੋਇਆ ਇਹ, ਇਹਦੇ ਵਿੱਚ ਪਹਿਲਾਂ ਵੀ 6 ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਤੇ ਪ੍ਰੈਸ਼ਰ ਜਿਹੜੇ ਭਗੌੜਿਆਂ ਦੇ ਉੱਤੇ ਐਸਐਸਪੀ ਸਾਹਿਬ ਵੱਲੋਂ ਇੱਕ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਆ ਜ਼ਿਲ੍ਹਾ ਮੋਗਾ ਦੇ ਵਿੱਚ, ਜਿਹਦੇ ਵਿੱਚ ਥਾਣਾ ਸਦਰ ਦੇ ਵਿੱਚ ਮੁਕੱਦਮਾ ਨੰਬਰ 11 ਅਧੀਨ 3113 ਅਧੀਨ ਧਾਰਾ 420, 447 IPC, 13 Punjab regulation act ਸਦਰ ਮੋਗਾ 'ਚ ਦਰਜ ਕੀਤਾ ਗਿਆ ਸੀ। ਜਿਹੜੇ ਬੀਡੀਪੀ ਸਾਹਿਬ ਦੀ ਇਨਕੁਆਇਰੀ ਤੇ ਜਿਹੜਾ ਦਰਜ ਹੋਇਆ ਇਹ, ਇਹਦੇ ਵਿੱਚ ਪਹਿਲਾਂ ਵੀ 6 ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਤੇ ਪ੍ਰੈਸ਼ਰ ਬਣਾਉਣ ਤੋਂ ਬਾਅਦ ਕੱਲ੍ਹ 24 ਦੋਸ਼ੀ ਇਹਦੇ ਵਿੱਚ ਜਿਹੜੇ ਕੋਰਟ 'ਚ ਸਰੈਂਡਰ ਕੀਤਾ। ਇਹਨਾਂ ਨੂੰ ਪੇਸ਼ ਕਰ, ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਬਾਅਦ 'ਚ ਫਰੀਦਕੋਟ ਜੇਲ੍ਹ 'ਚ ਛੱਡਿਆ ਗਿਆ।
ਮਾਮਲਾ ਕੀ ਸੀਗਾ ਸਰ?
ਮਾਮਲਾ ਇਹਨਾਂ ਨੇ ਜਿਹੜੇ ਪਲਾਟ ਸੀਗੇ, ਸਰਕਾਰੀ ਪਲਾਟ ਕੱਟੇ ਸੀਗੇ ਤੇ ਪਰ ਇਹਨਾਂ ਨੇ ਪਿੰਡ ਦੀ ਜਿਹੜੀ ਸ਼ਾਮਲਾਟ ਉੱਤੇ ਜਿਹੜਾ ਕਬਜ਼ਾ ਕਰ ਲਿਆ ਸੀ, ਉਹਦੇ ਕਰਕੇ ਪਰਚਾ ਦਰਜ ਹੋਇਆ ਸੀ ਬਾਅਦ ਇਨਕੁਆਇਰੀ।